ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਤੇ ਨਿੱਘੀ ਗੋਦ ਵਿੱਚ ਜੁੜ ਬੈਠੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਜਿਹੜੀ ਜ਼ਿਲ੍ਹਾ ਪੱਧਰੀ ਮੀਟਿੰਗ ਹੈ, ਬਹੁਤ ਹੀ ਅਹਿਮ ਮੀਟਿੰਗ ਹੈ, ਕਿਉਂਕਿ ਜਿਹੋ ਜਿਹੇ ਹਾਲਾਤ ਅੱਜ ਪਾਰਟੀ ਦੇ ਵਿੱਚੋਂ ਕੁਝ ਲੀਡਰਾਂ ਨੇ ਪੈਦਾ ਕੀਤੇ ਹੈ, ਉਸ ਨੂੰ ਲੈ ਕੇ ਵਰਕਰਾਂ ਦੇ ਵਿੱਚ ਕਿਤੇ ਨਾ ਕਿਤੇ ਮਨਾਂ 'ਚ ਸਵਾਲ ਖੜ੍ਹੇ ਆ। ਇਹ ਲੀਡਰ ਜਿਹੜੇ, ਜਿਨ੍ਹਾਂ ਨੇ ਲੰਮਾ ਸਮਾਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰਾਂ ਦੇ ਵਿੱਚ ਸੁੱਖ ਆਨੰਦ ਮਾਣੇ ਆ, ਵੱਡੇ ਵੱਡੇ ਅਹੁਦਿਆਂ ਤੇ ਰਹੇ ਆ, ਅੱਜ ਇਹ ਪਾਰਟੀ ਨੂੰ ਦੋਫਾੜ ਕਰਨ ਤੇ ਕਿਉਂ ਤੁਰੇ ਹੋਏ ਆ? ਅਕਾਲੀ ਦਲ ਨੂੰ ਕਮਜ਼ੋਰ ਕਰਨ ਦੀ ਨੀਤੀ ਜਿਹੜੀ ਹੈ, ਉਹ ਅੱਜ ਤੋਂ ਨਹੀਂ, ਦੇਸ਼ ਦੀ ਆਜ਼ਾਦੀ ਤੋਂ ਬਾਅਦ ਹੀ ਸ਼ੁਰੂ ਹੋ ਗਈ ਸੀ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਕਮਜ਼ੋਰ ਕੀਤਾ ਜਾਵੇ। ਕਾਂਗਰਸ ਨੇ ਤੇ ਹਥਿਆਰਾਂ ਦੇ ਨਾਲ ਸਾਨੂੰ ਮਾਰਨ ਦਾ ਯਤਨ ਕੀਤਾ। ਆਪਾਂ ਦੇਖਿਆ ਕਿ 1984 ਹੋਇਆ। ਹੋਇਆ ਕਿਉਂ? ਕਿਉਂਕਿ 1975 ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੇ ਜਿਹੜੀ ਇੰਦਰਾ ਗਾਂਧੀ ਨੇ ਐਮਰਜੈਂਸੀ ਲਾਈ ਸੀ, ਉਹਦੇ ਵਿੱਚ ਸਾਰਿਆਂ ਤੋਂ ਪਹਿਲਾਂ ਜੇ ਕਿਸੇ ਨੇ ਆਵਾਜ਼ ਬੁਲੰਦ ਕੀਤੀ ਇਸ ਹਿੰਦੁਸਤਾਨ ਦੀ ਧਰਤੀ ਉੱਤੇ ਤੇ ਸ਼੍ਰੋਮਣੀ ਅਕਾਲੀ ਦਲ ਨੇ ਕੀਤੀ। ਔਰ ਉਹ ਜਿਹੜੀ ਆਪਣੀ ਬੇਇੱਜ਼ਤੀ ਹੈ ਇੰਦਰਾ ਗਾਂਧੀ ਬਰਦਾਸ਼ਤ ਨਹੀਂ ਕਰ ਸਕੀ। ਉਹਦਾ ਮਨਸੂਬਾ ਸੀ ਕਿ ਕਿਸ ਤਰੀਕੇ ਨਾਲ ਅਕਾਲੀ ਦਲ ਨੂੰ ਖਤਮ ਕਰ ਦਿੱਤਾ ਜਾਵੇ, ਸਿੱਖਾਂ ਨੂੰ ਕਮਜ਼ੋਰ ਕਰ ਦਿੱਤਾ ਜਾਵੇ, ਕਿਉਂਕਿ ਪੰਜਾਬ ਦੀ ਸਿੱਖਾਂ ਦੀ ਨੁਮਾਇੰਦਾ ਜਥੇਬੰਦੀ ਹੈ। ਤੇ ਉਹਨੇ ਆਪਣਾ ਗੁੱਸਾ ਜਿਹੜਾ ਹੈ 1984 ਦੇ ਵਿੱਚ ਬਲੂ ਸਟਾਰ ਦੇ ਰੂਪ ਦੇ ਵਿੱਚ ਸਾਨੂੰ ਉਹਦਾ ਖਮਿਆਜਾ ਭੁਗਤਣਾ ਪਿਆ। ਉਹਦੇ ਤੋਂ ਬਾਅਦ ਹਜ਼ਾਰਾਂ ਨੌਜਵਾਨ ਜਿਹੜੇ ਨੇ ਉਹਨਾਂ ਨੂੰ ਘਰ ਛੱਡਣੇ ਪਏ, ਝੂਠੇ ਪੁਲਿਸ ਮੁਕਾਬਲਿਆਂ 'ਚ ਮਾਰ ਦਿੱਤੇ ਗਏ, ਪਰ ਅਸੀਂ ਹਥਿਆਰਾਂ ਨਾਲ ਨਹੀਂ ਮਰੇ। ਚਾਣਕਿਆ ਨੀਤੀ ਦਾ ਇੱਕ ਹਿੱਸਾ ਹੈ। ਚਾਣਕਿਆ ਨੀਤੀ ਕਹਿੰਦੀ ਹੈ, ਪਹਿਲਾਂ ਸ਼ਸਤਰ ਸੇ ਮਾਰੋ, ਫਿਰ ਸ਼ਾਸਤਰ ਸੇ ਮਾਰੋ। ਜਦੋਂ ਇਹਨਾਂ ਨੇ ਦੇਖ ਲਿਆ ਕਿ ਹਥਿਆਰਾਂ ਨਾਲ ਤੇ ਨਾ ਸ਼੍ਰੋਮਣੀ ਅਕਾਲੀ ਦਲ ਮਰਿਆ, ਨਾ ਸਿੱਖ ਮਰੇ, ਫਿਰ ਜਿਹੜੀਆਂ ਏਜੰਸੀਆਂ ਨੇ ਸੈਂਟਰ 'ਚ ਬੈਠੀਆਂ, ਅੱਜ ਦੀ ਤਰੀਕ ਵਿੱਚ ਜਿਹੜੀ ਸਾਡੀ ਭਾਈਵਾਲ ਭਾਜਪਾ ਰਹੀ ਹੈ, ਉਹਨੂੰ ਪਤਾ ਸੀ ਕਿ ਜਿੰਨੀ ਅਸੀਂ ਇਹਨਾਂ ਨੂੰ ਦਬਾਉਣ ਦੀ ਕੋਸ਼ਿਸ਼ ਕਰਾਂਗੇ, ਓਨਾ ਇਹ ਹੋਰ ਉੱਭਰ ਕੇ ਸਾਹਮਣੇ ਆਉਣਗੇ। ਕਿਉਂਕਿ ਸਾਡੇ ਬਜ਼ੁਰਗਾਂ ਨੇ ਕਿਹਾ ਕਿ ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਜਿਉਂ ਜਿਉਂ ਮੰਨੂ ਵੱਢਦਾ, ਅਸੀਂ ਦੂਣ ਸਵਾਏ ਹੋਏ। ਅਸੀਂ ਉਨੀ ਤਾਕਤ ਦੇ ਨਾਲ ਫਿਰ ਉੱਭਰ ਕੇ ਸਾਹਮਣੇ ਆਏ, ਜਿੰਨੀ ਵਾਰ ਸਾਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਗਈ। ਉਹਨਾਂ ਨੇ ਸਾਨੂੰ ਖਤਮ ਕਰਨ ਦੀ ਖਾਤਰ ਨੀਤੀ ਦਾ ਹਿੱਸਾ ਲਿਆ। ਨੀਤੀ ਉਹੀ, ਪਾੜੋ ਤੇ ਰਾਜ ਕਰੋ।
ਔਰ ਉਸ ਨੀਤੀ ਦੇ ਤਹਿਤ ਉਹਨਾਂ ਨੇ ਹੌਲੀ ਹੌਲੀ ਸਾਡੇ ਕੁਝ ਲੀਡਰ ਜਿਹੜੇ, ਜਿਨ੍ਹਾਂ ਦੀ ਬੜੀ ਚਾਹਨਾ ਸੀ ਕਿ ਕਿਸੇ ਨਾ ਕਿਸੇ ਤਰੀਕੇ ਨਾਲ ਭਾਜਪਾ ਨਾਲ ਸਮਝੌਤਾ ਹੋ ਜਾਏ, ਜੇ ਅਸੀਂ ਜਿੱਤ ਗਏ ਤੇ ਸ਼ਾਇਦ ਸੈਂਟਰ 'ਚ ਅਸੀਂ ਮਿਨਿਸਟਰ ਬਣ ਜਾਵਾਂਗੇ, ਉਹਨਾਂ ਦੀਆਂ ਇਹਨਾਂ ਲਾਲਸਾਵਾਂ ਨੂੰ ਬੂਰ ਨਹੀਂ ਪਿਆ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਮੂਹਰੇ ਤਿੰਨ ਸਵਾਲ ਖੜੇ ਸਨ। ਸਾਰਿਆਂ ਤੋਂ ਪਹਿਲਾ ਸਵਾਲ ਸੀ ਬੰਦੀ ਸਿੰਘਾਂ ਦੀ ਰਿਹਾਈ ਦਾ ਮੁੱਦਾ, ਦੂਜਾ ਸਵਾਲ ਸੀ ਪੰਜਾਬ ਦੀ ਕਿਸਾਨੀ ਦਾ ਮੁੱਦਾ, ਔਰ ਤੀਜਾ ਸਾਡੇ ਧਾਰਮਿਕ ਮਸਲਿਆਂ ਦੇ ਵਿੱਚ, ਸਾਡੇ ਧਾਰਮਿਕ ਸਥਾਨਾਂ ਤੇ, ਸਾਡੀਆਂ ਧਾਰਮਿਕ ਸੰਸਥਾਨਾਂ ਦੇ ਵਿੱਚ ਭਾਜਪਾ ਦੀ RSS ਦੀ ਸਿੱਧੀ ਦਖਲਅੰਦਾਜ਼ੀ। ਇਹਨਾਂ ਤਿੰਨਾਂ ਚੀਜ਼ਾਂ ਦੇ ਸਵਾਲ ਜਦੋਂ ਸ਼੍ਰੋਮਣੀ ਅਕਾਲੀ ਦਲ ਨੇ ਭਾਜਪਾ ਦੇ ਸਾਹਮਣੇ ਰੱਖੇ ਕਿ ਪਹਿਲਾਂ ਆਹ ਤਿੰਨ ਚੀਜ਼ਾਂ ਦੇ ਉੱਤੇ ਤੁਸੀਂ ਸਾਨੂੰ ਵਿਸ਼ਵਾਸ ਦਿਵਾਓ, ਫਿਰ ਅਸੀਂ ਤੁਹਾਡੇ ਨਾਲ ਸਮਝੌਤਾ ਕਰਾਂਗੇ, ਤੇ ਉਹ ਸਮਝੌਤਾ ਸਿਰੇ ਨਹੀਂ ਚੜ੍ਹ ਸਕਿਆ। ਤੇ ਜਿਹੜੇ ਲੀਡਰ ਐਮਪੀ ਦੀ ਇਲੈਕਸ਼ਨ ਲੜ ਰਹੇ ਸਨ, ਉਚੇਚੇ ਤੌਰ ਤੇ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ, ਉਹਦੇ ਮੰਨਦੇ ਸੀ, ਉਹਦੀ ਖਾਤਰ ਪੂਰੇ ਜ਼ਿਲ੍ਹੇ ਦੀ ਲੀਡਰਸ਼ਿਪ ਬੈਠੀ ਹੈ, ਵਰਕਰ ਬੈਠੇ ਨੇ, ਤੁਸੀਂ ਪੂਰੀ ਜੀ ਜਾਨ ਦੇ ਨਾਲ ਉਹਨਾਂ ਦੀ ਇਲੈਕਸ਼ਨ ਲੜੀ। ਅਸਲ 'ਚ ਅਸੀਂ ਇਲੈਕਸ਼ਨ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਦੀ ਨਹੀਂ ਲੜੀ, ਅਸੀਂ ਸ਼੍ਰੋਮਣੀ ਅਕਾਲੀ ਦਲ ਦੀ ਇਲੈਕਸ਼ਨ ਲੜੀ ਕਿ ਸ਼੍ਰੋਮਣੀ ਅਕਾਲੀ ਦਲ ਦੇ ਵਕਾਰ ਦਾ ਸਵਾਲ ਹੈ। ਜੇ ਉਹ ਹਾਰ ਗਏ ਤੇ ਹਾਰ ਦਾ ਜਿਹੜਾ ਭਾਂਡਾ ਹੈ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਸਿਰ ਤੇ ਭੰਨਣ ਲੱਗ ਪਿਆ। ਮੈਂ ਗੁਰੂ ਦੀ ਹਜ਼ੂਰੀ 'ਚ ਖੜਾ, ਜਿਹੋ ਜਿਹੀ ਔਕਾਤ ਦੇ ਲੀਡਰ ਨੇ, ਜਿਹੋ ਜਿਹੀ ਇਹਨਾਂ ਦੀਆਂ ਲਾਲਸਾਵਾਂ ਨੇ, ਚਾਹੇ ਉਹ ਢੀਂਡਸਾ ਪਰਿਵਾਰ ਹੈ, ਚਾਹੇ ਚੰਦੂਮਾਜਰਾ ਹੈ, ਤੇ ਰੱਖੜਿਆਂ ਦਾ ਸਾਰਿਆਂ ਨੂੰ ਪਤਾ ਹੈ ਕਿ ਉਹਨਾਂ ਦਾ ਭਰਾ ਵੱਡਾ ਬਿਜ਼ਨਸਮੈਨ ਹੈ ਦਰਸ਼ਨ ਸਿੰਘ ਅਮਰੀਕਾ ਦੇ ਵਿੱਚ। ਪਿੱਛੇ ਜਿਹੇ ਜਦੋਂ ਉਹ ਦਿੱਲੀ ਏਅਰਪੋਰਟ ਤੇ ਉਤਰਿਆ, ਉਹਨੂੰ ਆਉਣ ਨਹੀਂ ਦਿੱਤਾ, ਵਾਪਸ ਭੇਜ ਦਿੱਤਾ ਗਿਆ। ਤੇ ਫਿਰ ਬਾਹਰੋਂ ਗੰਢ ਤੁੱਪ ਹੋਈ। ਗੰਢ ਤੁੱਪ ਇਹ ਹੋਈ ਕਿ ਅਸੀਂ ਸੁਖਬੀਰ ਸਿੰਘ ਬਾਦਲ ਨੂੰ ਇਸ ਗੱਲ ਲਈ ਮਨਾ ਲਵਾਂਗੇ ਕਿ ਅੱਧੀਆਂ ਸੀਟਾਂ ਭਾਜਪਾ ਨੂੰ ਛੱਡ ਦਿਓ ਔਰ ਅੱਧੀਆਂ ਸੀਟਾਂ ਤੇ ਸ਼੍ਰੋਮਣੀ ਅਕਾਲੀ ਦਲ ਇਲੈਕਸ਼ਨ ਲੜ ਰਿਹਾ ਹੈ। ਤੇ ਤਿੰਨੇ ਭਰਾ ਜਾ ਕੇ ਭਾਜਪਾ ਦੇ ਨਾਲ ਗੰਢ ਤੁੱਪ ਕਰ ਆਏ, ਅਮਿਤ ਸ਼ਾਹ ਦੇ ਨਾਲ। ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਆ ਕੇ ਕਹਿੰਦੇ ਜੀ ਅਸੀਂ ਤਾਂ ਭਾਜਪਾ ਨਾਲ ਜ਼ਬਾਨ ਕਰ ਆਏ ਹਾਂ। ਸਰਦਾਰ ਸੁਖਬੀਰ ਸਿੰਘ ਬਾਦਲ ਪੁੱਛਦੇ ਕਿ ਤੁਹਾਨੂੰ ਭੇਜਿਆ ਕਿਹਨੇ ਸੀ, ਸ਼੍ਰੋਮਣੀ ਅਕਾਲੀ ਦਲ ਨੇ? ਨਹੀਂ ਜੀ, ਅਸੀਂ ਜ਼ਬਾਨ ਕਰਿਆ। ਤੁਸੀਂ ਜ਼ਬਾਨ ਕੀਤੀ ਹੋਊਗੀ, ਸ਼੍ਰੋਮਣੀ ਅਕਾਲੀ ਦਲ ਨੇ ਤਾਂ ਕੋਈ ਜ਼ਬਾਨ ਨਹੀਂ ਕੀਤੀ। ਅਸੀਂ ਤੇ ਸਾਰੀਆਂ ਸੀਟਾਂ ਜਿਹੜੀਆਂ ਇਕੱਲਿਆਂ ਲੜਾਂਗੇ ਔਰ ਸਿਧਾਂਤਾਂ ਤੇ ਖੜ ਕੇ ਲੜਾਂਗੇ। ਔਰ ਰੱਖੜਾ ਸਾਹਿਬ ਇਲੈਕਸ਼ਨ 'ਚ ਤਾਂ ਦੱਬੇ ਕੁੱਟੇ ਨਾਲ ਰਹੇ, ਪਰ ਇਲੈਕਸ਼ਨ ਤੋਂ ਬਾਅਦ ਉਹ ਵੀ ਉਸੇ ਹੀ ਪੰਥ ਦਾ ਹਿੱਸਾ ਬਣ ਗਿਆ ਜਿਹੜਾ ਅੱਜ ਸ਼੍ਰੋਮਣੀ ਅਕਾਲੀ ਦਲ ਨੂੰ ਕਮਜ਼ੋਰ ਕਰਨ ਲਈ ਗੋਂਦਾ ਕੁੱਦ ਰਿਹਾ, ਭਾਜਪਾ ਦੀ ਗੋਦੀ ਵਿੱਚ ਖੇਡ ਰਿਹਾ। ਤੇ ਇਹ ਗੱਲ ਮੈਂ ਦਾਅਵੇ ਨਾਲ ਕਹਿ ਸਕਦਾ ਕਿ ਅੱਜ ਇੱਕ ਸਰਦਾਰ ਸੁਖਬੀਰ ਸਿੰਘ ਬਾਦਲ ਹੀ ਇਹੋ ਜਿਹਾ ਲੀਡਰ ਹੈ ਜਿਹੜਾ ਸ਼੍ਰੋਮਣੀ ਅਕਾਲੀ ਦਲ ਦੀ ਯੋਗ ਅਗਵਾਈ ਕਰ ਸਕਦਾ ਹੈ, ਦ੍ਰਿੜਤਾ ਦੇ ਨਾਲ, ਨਿਡਰਤਾ ਦੇ ਨਾਲ।
ਨਹੀਂ ਤਾਂ ਜਿਹੋ ਜਿਹੇ ਲੀਡਰ ਨੇ, ਜੇ ਅੱਜ ਇਹਨਾਂ ਵਿੱਚੋਂ ਕਿਸੇ ਨੂੰ ਪ੍ਰਧਾਨ ਬਣਾਤਾ ਤੇ ਮੈਂ ਦਾਅਵੇ ਨਾਲ ਕਹਿੰਦਾ, ਕੱਲ੍ਹ ਨੂੰ ਇਹ ਭਾਜਪਾ ਦੇ ਜਾ ਕੇ ਪੈਰਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਪੱਗ ਰੱਖ ਦੇਣਗੇ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਵੇਚ ਕੇ ਆ ਜਾਣਗੇ। ਇਹੋ ਜਿਹੇ ਇਹ ਫਿਤਰਤ ਦੇ ਮਾਲਕ ਨੇ ਲੋਕ, ਕਿਉਂਕਿ ਇਹਨਾਂ ਦੀਆਂ ਲਾਲਸਾਵਾਂ ਇਹੀ ਨੇ, ਸਾਨੂੰ ਕੋਈ ਚੌਧਰ ਮਿਲ ਜਾਵੇ, ਸਾਨੂੰ ਕੋਈ ਵਜ਼ੀਰੀ ਮਿਲ ਜਾਏ, ਸਾਨੂੰ ਕੋਈ ਚੇਅਰਮੈਨੀ ਮਿਲ ਜਾਏ। ਲੇਕਿਨ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਕੇਡਰ ਹੈ, ਉਹ ਇਸ ਗੱਲ ਨੂੰ ਸਮਝਦਾ ਹੈ। ਕੱਲ੍ਹ ਮੈਂ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਦੇ ਬਹੁਤ ਨਜ਼ਦੀਕੀ ਸਾਥੀ ਨੇ ਲਾਛੜੂ ਸਾਹਿਬ, ਉਹ ਕੱਲ੍ਹ ਮੇਰੇ ਨਾਲ ਮੀਟਿੰਗ 'ਚ ਹਾਜ਼ਰ ਸੀ। ਮੈਂ ਪੁੱਛਿਆ, ਕਹਿੰਦੇ ਨਹੀਂ, ਅਸੀਂ ਤਾਂ ਸ਼੍ਰੋਮਣੀ ਅਕਾਲੀ ਦਲ ਨਾਲ ਖੜ੍ਹੇ ਹਾਂ, ਅਸੀਂ ਪਹਿਲਾਂ ਹੀ ਕਹਿ ਤਾ ਕਿ ਅਸੀਂ ਨਹੀਂ ਚੰਦੂਮਾਜਰਾ ਸਾਹਿਬ ਤੁਹਾਡੇ ਨਾਲ ਜਾਣਾ। ਤੇ ਉਹ ਕਹਿੰਦੇ ਜਿਨ੍ਹਾਂ ਦੋ ਹਲਕਿਆਂ ਤੋਂ ਇਹ ਖੁਦ ਹਲਕਾ ਇੰਚਾਰਜ ਰਹੇ ਨੇ, ਸਨੌਰ ਤੇ ਘਨੌਰ, ਇੱਕ ਵੀ ਜਥੇਦਾਰ ਇਹਨਾਂ ਦੇ ਨਾਲ ਨਹੀਂ ਤੁਰਿਆ, ਇੱਕ ਵੀ, ਨਾ ਕੋਈ ਸਰਕਲ ਪ੍ਰਧਾਨ, ਨਾ ਕੋਈ ਜਥੇਦਾਰ। ਤੇ ਮੈਂ ਸਮਝਦਾ ਕਿ ਉਹਨੂੰ ਸਾਹਮਣੇ ਸ਼ੀਸ਼ਾ ਉਹਨਾਂ ਨੂੰ ਵੀ ਦੇਦਾ, ਬੇਸ਼ੱਕ ਉਹ ਅੱਜ ਕਦਮ ਚੱਕ ਚੁੱਕੇ ਨੇ, ਪਰ ਮੈਂ ਨਹੀਂ ਲੱਗਦਾ ਕਿ ਕੋਈ ਵੀ ਜਿਹੜਾ ਪਾਰਟੀ ਦਾ ਸੱਚਾ ਸੁੱਚਾ ਵਰਕਰ ਇਹਨਾਂ ਨਾਲ ਤੁਰੇਗਾ। ਤੇ ਅਸੀਂ ਤਾਂ ਸੁਖਬੀਰ ਸਿੰਘ ਬਾਦਲ ਉਹਨਾਂ ਨੂੰ ਕਹਿ ਕੇ ਆਏ ਹਾਂ ਕਿ ਆਉਣ ਵਾਲੇ ਸਮੇਂ ਵਿੱਚ ਫੇਰ ਇਹਨਾਂ ਨੇ ਤੁਹਾਡਿਆਂ ਨੂੰ ਦੇਖਣਾ ਹੈ, ਇਹਨਾਂ ਨੂੰ ਵਾਪਸ ਨਾ ਲਿਓ, ਜਿਹੜਾ ਜਿੱਧਰ ਗਿਆ ਉਹਨੂੰ ਜਾਣ ਦਿਓ, ਨਵੇਂ ਬੰਦਿਆਂ ਨੂੰ ਮੌਕਾ ਦਿਓ। ਸ਼੍ਰੋਮਣੀ ਅਕਾਲੀ ਦਲ ਮਜ਼ਬੂਤ ਹੋਏਗਾ, ਕਿਉਂਕਿ ਲੋਕੀ ਇਹਨਾਂ ਤੋਂ ਅੱਕ ਚੁੱਕੇ ਆ, ਇਹਨਾਂ ਚਿਹਰਿਆਂ ਤੋਂ, ਇਹਨਾਂ ਦੀ ਕਾਰਗੁਜ਼ਾਰੀ ਲੋਕੀ ਦੇਖ ਚੁੱਕੇ ਆ। ਸੋ ਅੱਜ ਜ਼ਰੂਰਤ ਹੈ ਕਿ ਆਪਾਂ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰਨਾ ਹੈ। ਪਿੰਡ ਪਿੰਡ ਪੱਧਰ ਤੇ ਆਪਾਂ ਨੂੰ ਮਿਹਨਤ ਕਰਨੀ ਪੈਣੀ ਹੈ। ਠੀਕ ਹੈ, ਪਿੱਛੇ ਸਮਾਂ ਇਹੋ ਜਿਹਾ ਆਇਆ, ਇਸ ਇਲੈਕਸ਼ਨ ਦੇ ਵਿੱਚ ਵੀ ਕੋਈ ਇਹੋ ਜਿਹੇ ਹਾਲਾਤ ਬਣੇ, ਕੋਈ ਸਾਡੇ ਖਿਲਾਫ ਇਹੋ ਜਿਹੇ ਹਾਲਾਤ ਪੈਦਾ ਕੀਤੇ ਗਏ ਕਿ ਜੇ ਅਸੀਂ ਵੋਟਾਂ ਅਕਾਲੀ ਦਲ ਨੂੰ ਪਾ ਦਿੱਤੀਆਂ ਤੇ ਸ਼ਾਇਦ ਇਹ ਦੁਬਾਰਾ ਭਾਜਪਾ ਨੂੰ ਜਿਹੜੀ ਸੈਂਟਰ 'ਚ ਜਾ ਕੇ ਵੋਟ ਪਾਉਣਗੇ। ਪਰ ਸ਼੍ਰੋਮਣੀ ਅਕਾਲੀ ਦਲ, ਸਰਦਾਰ ਸੁਖਬੀਰ ਸਿੰਘ ਬਾਦਲ ਇਸ ਗੱਲ ਲਈ ਦ੍ਰਿੜ ਹੈ ਕਿ ਕਿਸੇ ਵੀ ਹਾਲਾਤ ਵਿੱਚ ਜਿਹੜਾ ਸ਼੍ਰੋਮਣੀ ਅਕਾਲੀ ਦਲ ਹੈ, ਉਹ ਭਾਜਪਾ ਨੂੰ ਬਿਨਾਂ ਕਿਸੇ ਸ਼ਰਤ ਤੋਂ ਕਦੀ ਵੀ ਹਮਾਇਤ ਨਹੀਂ ਕਰੇਗਾ। ਸੋ ਅੱਜ ਮਿਹਣੇ ਸਾਨੂੰ ਬਹੁਤ ਨੇ, ਮਿਹਣੇ ਕੋਈ ਪਹਿਲੀ ਵਾਰ ਨਹੀਂ। ਮੈਨੂੰ ਇਤਿਹਾਸ ਦੀ ਉਹ ਗਾਥਾ ਯਾਦ ਆਉਂਦੀ ਹੈ। ਅੱਜ ਤਾਂ ਅਸੀਂ ਬਹੁਤ ਵੱਡੀ ਗਿਣਤੀ 'ਚ ਬੈਠੇ ਹਾਂ, ਜਦੋਂ ਸਿੱਖਾਂ ਦੇ ਸਿਰਾਂ ਦੇ ਮੁੱਲ ਪਏ, ਜਦੋਂ ਸਿੱਖ ਜੰਗਲਾਂ 'ਚ ਲੁੱਕ ਕੇ ਰਹਿੰਦੇ ਸੀ, ਤੇ ਜਦੋਂ ਬਾਬਾ ਗਰਜਾ ਸਿੰਘ ਤੇ ਬੋਤਾ ਸਿੰਘ ਕਿਤੇ ਓਹਲੇ ਹੋ ਕੇ ਬੈਠੇ ਤੇ ਕਿਸੇ ਨੇ ਕਿਹਾ ਕਿ ਲੱਗਦਾ ਸਿੱਖ ਹੈ, ਉਹ ਕਹਿੰਦਾ ਨਹੀਂ, ਸਿੱਖ ਨਹੀਂ ਹੋ ਸਕਦੇ। ਕਿ ਉੱਥੇ ਸਿੰਘਾਂ ਨੇ ਜਿਹੜਾ ਨਾਕਾ ਲਾਇਆ ਤੇ ਉਹਨੇ ਆਪਣਾ 100 ਘੋੜਸਵਾਰ ਭੇਜਿਆ। ਉਹ ਤਾਅਨਾ ਸੀ ਕਿ ਸਿੱਖ ਜਿਹੜੇ ਨੇ ਸ਼ਾਇਦ ਖਤਮ ਹੋ ਗਏ। ਸ਼੍ਰੋਮਣੀ ਅਕਾਲੀ ਦਲ ਵੀ ਖਤਮ ਹੋਣ ਵਾਲਾ ਨਹੀਂ, ਅਸੀਂ ਉਹਨਾਂ ਦੇ ਵਾਰਸ ਹਾਂ। ਔਰ ਪੰਜਾਬ ਦੇ ਲੋਕਾਂ ਦੀ ਜੇ ਕੋਈ ਨਬਜ਼ ਫੜ ਸਕਦਾ, ਜੇ ਪੰਜਾਬ ਦੇ ਲੋਕਾਂ ਦੇ ਦੁੱਖ ਸੁੱਖ ਦਾ ਕੋਈ ਸਹਾਈ ਹੋ ਸਕਦਾ, ਤੇ ਸ਼੍ਰੋਮਣੀ ਅਕਾਲੀ ਦਲ ਹੋ ਸਕਦਾ ਹੈ। ਸੋ ਆਪਾਂ ਵੱਡੀ ਗਿਣਤੀ 'ਚ ਮੈਂ ਦੇਖ ਰਿਹਾ ਲਗਭਗ ਸਾਰੇ ਨਗਰਾਂ ਤੋਂ ਜ਼ਿੰਮੇਵਾਰ ਸੱਜਣ ਜਿਹੜੇ ਨੇ ਉਹ ਆ ਕੇ ਬੈਠੇ ਨੇ। ਉਤਰਾਅ ਚੜ੍ਹਾਅ ਜ਼ਿੰਦਗੀ ਦਾ ਹਿੱਸਾ ਹੈ। ਬਹੁਤ ਵਾਰ ਜ਼ਿੰਦਗੀ 'ਚ ਆਪਾਂ ਵਪਾਰ ਵੀ ਕਰਦੇ ਹਾਂ, ਕਈ ਵਾਰ ਵਪਾਰ ਥੱਲੇ ਚੱਲ ਜਾਂਦਾ, ਕਈ ਵਾਰ ਵਪਾਰ ਉੱਪਰ ਚੱਲ ਜਾਂਦਾ ਹੈ। ਇਸੇ ਤਰ੍ਹਾਂ ਰਾਜਨੀਤੀ ਹੈ, ਰਾਜਨੀਤੀ ਵਿੱਚ ਉਤਰਾਅ ਚੜ੍ਹਾਅ ਚੱਲਦੇ ਨੇ। ਅੱਜ ਬੇਸ਼ੱਕ ਸਮਾਂ ਉਤਰਾਅ ਦਾ ਹੈ, ਪਰ ਪੰਜਾਬ ਦੇ ਲੋਕਾਂ ਦੇ ਦਿਮਾਗ ਵਿੱਚ ਇੱਕ ਸਵਾਲ ਹੈ ਕਿ ਅਸੀਂ ਕਾਂਗਰਸ ਵੀ ਦੇਖ ਲਈ, ਅਸੀਂ ਝਾੜੂ ਵਾਲੇ ਵੀ ਦੇਖ ਲਏ, ਤੇ ਪੰਜਾਬ ਦੇ ਲੋਕੀ ਇਹ ਜ਼ਰੂਰ ਸੋਚਦੇ ਨੇ। ਬੇਸ਼ੱਕ ਇਸ ਵਾਰ ਲੋਕਾਂ ਦਾ ਮਨ ਸੀ ਕਿ ਵੋਟ ਅਕਾਲੀ ਦਲ ਨੂੰ ਪਾਣੀ ਹੈ, ਕੋਈ ਹਾਲਾਤ ਇਹੋ ਜਿਹੇ ਪੈਦਾ ਹੋ ਗਏ ਕਿ ਲੋਕਾਂ ਨੇ ਫਿਰ ਜਿਹੜਾ ਹੈ ਕਿਤੇ ਨਾ ਕਿਤੇ ਆਪਣਾ ਜਿਹੜਾ ਫੈਸਲਾ ਲੈਣ ਲੱਗਿਆ ਆਪਣਾ ਫੈਸਲਾ ਬਦਲ ਲਿਆ। ਪਰ ਅੱਜ ਪੰਜਾਬ ਦੇ ਲੋਕ ਇਹ ਗੱਲ ਸਮਝਦੇ ਨੇ ਕਿ ਸ਼੍ਰੋਮਣੀ ਅਕਾਲੀ ਦਲ ਇੱਕੋ ਇੱਕ ਨੁਮਾਇੰਦਾ ਜਮਾਤ ਹੈ, 103 ਸਾਲ ਦਾ ਇਤਿਹਾਸ ਹੈ, ਮਾਣਾ ਮੱਤਾ ਇਤਿਹਾਸ, ਜਿਹਦੇ ਵਿੱਚ ਮਹਾਨ ਸ਼ਹੀਦੀਆਂ ਨੇ, ਵੱਡੀ ਤੋਂ ਵੱਡੀਆਂ ਕੁਰਬਾਨੀਆਂ ਨੇ, ਕਾਲੇ ਪਾਣੀ ਦੀਆਂ ਜੇਲ੍ਹਾਂ ਨੇ, ਫਾਂਸੀਆਂ ਦੇ ਰੱਸੇ ਨੇ। ਤੇ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਜੇ ਕੋਈ ਬਾਂਹ ਫੜ ਸਕਦਾ ਤਾਂ ਸ਼੍ਰੋਮਣੀ ਅਕਾਲੀ ਦਲ ਫੜ ਸਕਦਾ ਹੈ। ਤੇ ਅੱਜ ਜੇ ਸ਼੍ਰੋਮਣੀ ਅਕਾਲੀ ਦਲ ਨੂੰ ਕੋਈ ਮਜ਼ਬੂਤ ਕਰ ਸਕਦਾ, ਰੱਖ ਸਕਦਾ ਹੈ, ਜੇ ਸ਼੍ਰੋਮਣੀ ਅਕਾਲੀ ਦਲ ਨੂੰ ਦੁਬਾਰਾ ਫਿਰ ਉਹਨਾਂ ਬੁਲੰਦੀਆਂ ਤੇ ਕੋਈ ਲਿਜਾ ਸਕਦਾ, ਸਰਦਾਰ ਸੁਖਬੀਰ ਸਿੰਘ ਬਾਦਲ ਲਿਜਾ ਸਕਦਾ ਹੈ। ਇਸ ਕਰਕੇ ਜੇ ਕੋਈ ਕਿਸੇ ਦੇ ਮਨ 'ਚ ਸਵਾਲ ਹੋਵੇ ਤਾਂ ਉਹਨੂੰ ਜ਼ਰੂਰ ਤਸੱਲੀ ਨਾਲ ਜਵਾਬ ਦਿਆ ਕਰੋ ਕਿ ਭਾਈ ਅਸੀਂ ਸ਼੍ਰੋਮਣੀ ਅਕਾਲੀ ਦਲ ਦੇ ਸਿਪਾਹੀ ਹਾਂ, ਅਸੀਂ ਜਿਹਦੇ ਹੱਥ ਵਿੱਚ ਤੱਕੜੀ ਆ ਅਸੀਂ ਉਹਦੇ ਨਾਲ ਖੜੇ ਹਾਂ। ਸੋ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਹਾਂ, ਉਚੇਚੇ ਤੌਰ ਤੇ ਸਰਦਾਰ ਸੁਖਦੀਪ ਸਿੰਘ ਜੀ ਸ਼ਿਕਾਰ ਜ਼ਿਲ੍ਹਾ ਪ੍ਰਧਾਨ, ਸਰਦਾਰ ਜਰਨੈਲ ਸਿੰਘ ਜੀ ਰਾਹਤ, ਸੋਹਣ ਲਾਲ ਜੀ ਢੰਡਾ, ਪੁਰੀ ਜੀ, ਤਾਰਾ ਸਿੰਘ ਜੀ, ਹੋਰ ਜਿੰਨੇ ਸਾਡੇ ਆਗੂ ਸਾਹਿਬਾਨ ਬੈਠੇ ਨੇ, ਸਾਰਿਆਂ ਦਾ ਧੰਨਵਾਦ ਕਰਦਾ, ਕਿਉਂਕਿ ਮੋਹਰੇ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਇਲੈਕਸ਼ਨ ਲੜਨ ਆਉਣੀ ਹੈ ਤੇ ਆਪਾਂ ਸਾਰਿਆਂ ਨੇ ਤਕੜੇ ਹੋ ਕੇ ਇਲੈਕਸ਼ਨ ਲੜਨੀ ਆ। ਔਰ ਇਸ ਇਲੈਕਸ਼ਨ ਦੇ ਵਿੱਚ ਆਪਾਂ ਪਿੰਡ ਲੈਵਲ ਦੇ ਉੱਤੇ ਜੇ ਆਪਣੇ ਦੁਆਰਾ ਆਪਣੀ ਕਾਰਗੁਜ਼ਾਰੀ ਨੂੰ ਸੁਧਾਰ ਗਏ ਤੇ ਫਿਰ ਮੈਂ ਸਮਝਦਾ 2027 ਦੀ ਇਲੈਕਸ਼ਨ ਵਿੱਚ ਕੋਈ ਦੁਨੀਆ ਦੀ ਤਾਕਤ ਨਹੀਂ ਜਿਹੜੀ ਸਾਨੂੰ ਦੁਬਾਰਾ ਪੰਜਾਬ ਦੀ ਰਾਜ ਸਭਾ ਵਿੱਚ ਆਉਣ ਤੋਂ ਰੋਕ ਸਕੇ। ਤੇ ਇਹਦੇ ਨਾਲ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਇਲੈਕਸ਼ਨਾਂ ਵੀ ਆਉਣੀਆਂ ਨੇ। ਜੇ ਸ਼੍ਰੋਮਣੀ ਅਕਾਲੀ ਦਲ ਨੂੰ ਕਮਜ਼ੋਰ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਇਸ ਕਰਕੇ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਾਰਿਆਂ ਤੋਂ ਵੱਡੀ ਤਾਕਤ ਹੈ ਸਿੱਖਾਂ ਦੀ। ਤੇ ਜਿਸ ਦਿਨ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਕਿਹਾ ਸੀ ਕਿ ਸਾਡੀਆਂ ਸਾਰੀਆਂ ਸੰਸਥਾਵਾਂ ਅੱਜ ਭਾਜਪਾ ਨੇ ਖੋਹ ਲਈਆਂ, ਚਾਹੇ ਦਿੱਲੀ ਦੀ ਕਮੇਟੀ ਆ, ਉੱਥੋਂ ਦੇ ਮੈਂਬਰਾਂ ਨੂੰ ਭਾਜਪਾ 'ਚ ਸ਼ਾਮਲ ਕਰ ਲਿਆ ਗਿਆ, ਚਾਹੇ ਹਰਿਆਣੇ ਵਿੱਚ ਕਮੇਟੀ ਤੋੜ ਦਿੱਤੀ ਗਈ, ਪਾਰਲੀਮੈਂਟ ਦਾ ਉਹ ਕਾਨੂੰਨ ਸੀ, ਲੇਕਿਨ ਧੱਕੇ ਦੇ ਨਾਲ ਹੀ ਵਿਧਾਨ ਸਭਾ 'ਚ ਪਾਸ ਕਰਕੇ ਸੁਪਰੀਮ ਕੋਰਟ ਤੋਂ ਫੈਸਲਾ ਲੈ ਲਿਆ ਗਿਆ। ਤੇ ਜੱਜ ਵੀ ਉਹ ਜਿਹੜਾ RSS ਦਾ ਸਾਰਿਆਂ ਤੋਂ ਵੱਡਾ ਉਹਨਾਂ ਦਾ ਕਾਰਕੁਨ, ਉਹਨੇ ਫੈਸਲਾ ਦਿੱਤਾ ਸਾਡੇ ਖਿਲਾਫ। ਇਸੇ ਤਰ੍ਹਾਂ ਸੱਚਖੰਡ ਹਜੂਰ ਸਾਹਿਬ ਦੇ ਬੋਰਡ ਵਿੱਚ ਵੀ ਘੁਸਪੈਠ ਕਰਨ ਦੀ ਕੋਸ਼ਿਸ਼ ਕੀਤੀ, ਸਾਡੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਨੁਮਾਇੰਦਗੀ ਖਤਮ ਕਰਨ ਦੀ ਕੋਸ਼ਿਸ਼ ਕੀਤੀ। ਔਰ ਇਹਦੇ ਨਾਲ ਹੀ ਤਖਤ ਪਟਨਾ ਸਾਹਿਬ ਦਾ ਬੋਰਡ, ਉੱਥੇ ਵੀ ਉਹਨਾਂ ਨੇ ਆਪਣੇ ਨੁਮਾਇੰਦੇ ਜਿਹੜੇ ਆ, ਜਿਹੜੇ ਉਹਨਾਂ ਦੇ ਇਸ਼ਾਰੇ ਤੇ ਚੱਲਣ ਵਾਲੇ ਨੇ, ਉਹ ਬਿਠਾ ਦਿੱਤੇ। ਤੇ ਹੁਣ ਇੱਕ ਗੱਲ ਯਾਦ ਰੱਖਿਓ, ਇੱਕੋ ਇੱਕ ਸੰਸਥਾ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਤੁਹਾਡੇ ਬਜ਼ੁਰਗਾਂ ਦੀ ਸੰਸਥਾ ਹੈ, ਮਹਾਨ ਕੁਰਬਾਨੀਆਂ ਤੋਂ ਬਾਅਦ ਹੋਂਦ 'ਚ ਆਈ ਹੈ, ਤੇ ਜੇ ਇਹਨੂੰ ਬਚਾਉਣਾ ਤੇ ਫਿਰ ਤੁਹਾਨੂੰ ਆਪਣੀਆਂ ਨਿੱਜੀ ਖੁਆਇਸ਼ਾਂ ਜਿਹੜੀਆਂ ਨੇ, ਅਸੀਂ ਬਹੁਤ ਲੋਕਾਂ ਕੋਲ ਸੁਣਿਆ ਕਿ ਜੀ ਫਲਾਣੇ ਲੀਡਰ ਨੇ ਮੇਰਾ ਫਲਾਣਾ ਕੰਮ ਕਰਵਾਤਾ, ਇਸ ਕਰਕੇ ਇਸ ਵਾਰ ਫਲਾਣੇ ਬੰਦੇ ਨੇ ਵੋਟ ਜਿਹੜੀ ਹੈ ਝਾੜੂ ਨੂੰ ਪਾ ਦਿੱਤੀ। ਗੱਲ ਸੁਣ ਲਓ, ਅਸੀਂ ਜ਼ਮੀਰਾਂ ਵਾਲੇ ਲੋਕ ਹਾਂ, ਜੇ ਛੋਟੇ ਛੋਟੇ ਕੰਮਾਂ ਦੀ ਖਾਤਰ ਹੀ ਆਪਣਾ ਆਪ ਕਿਸੇ ਹੋਰ ਪਾਰਟੀ ਕੋਲ ਗਿਰਵੀ ਰੱਖ ਦਾਂਗੇ ਤੇ ਮੈਂ ਸਮਝਦਾ ਕਿ ਫਿਰ ਆਉਣ ਵਾਲੀਆਂ ਨਸਲਾਂ ਸਾਨੂੰ ਮਾਫ ਨਹੀਂ ਕਰਨਗੀਆਂ। ਲੜਾਈ ਸਾਨੂੰ ਲੜਨੀ ਪੈਣੀ ਹੈ। ਇਹ ਸਾਡੀ ਪੱਗ ਦਾ ਸਵਾਲ ਹੈ, ਸਾਡੀ ਇੱਜ਼ਤ ਦਾ ਸਵਾਲ ਹੈ, ਪੰਜਾਬ ਦੀ ਅਣਖ ਤੇ ਗੈਰਤ ਦਾ ਸਵਾਲ ਹੈ। ਤੇ ਮੈਂ ਆਸ ਕਰਦਾ ਤੁਸੀਂ ਗੁਰੂ ਦੀ ਹਜ਼ੂਰੀ 'ਚ ਬੈਠੇ ਹੋ, ਤਕੜੇ ਹੋ ਕੇ ਤੁਸੀਂ ਇਹ ਲੜਾਈ ਲੜੋਗੇ ਔਰ ਸ਼੍ਰੋਮਣੀ ਅਕਾਲੀ ਦਲ ਨੂੰ ਦੁਬਾਰਾ ਮਜ਼ਬੂਤ ਕਰੋਗੇ। ਸਰਦਾਰ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਵਿੱਚ ਸ਼੍ਰੋਮਣੀ ਅਕਾਲੀ ਦਲ ਜਿਹੜਾ ਦੁਬਾਰਾ ਹੈ, ਫਿਰ ਬੁਲੰਦੀਆਂ ਨੂੰ ਛੂਹੇਗਾ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।